ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪੁਰਾਣੇ ਟਰੈਕਟਰ ਜਿਹੜੇ ਹੈਗੇ ਨੇਗੇ ਉਹ ਦਿਖਾਉਣੇ ਹੈਗੇ, ਕਿਹੜੇ ਕਿਹੜੇ ਮਾਡਲ ਖੜੇ ਨੇਗੇ। ਅੱਜ ਆਪਾਂ ਡੀਲਰਸ਼ਿਪ ਤੇ ਆਂਗੇ ਤੇਰੀ ਉਹ ਟਰੈਕਟਰ ਸੁਨਾਮ IT ਚੌਂਕ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਆਪਾਂ ਪੁਰਾਣੇ ਟਰੈਕਟਰਾਂ ਦਾ ਰਿਵਿਊ ਕਰ ਦਿਆਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣੇ ਲਈ ਕਿਹੜੇ ਕਿਹੜੇ ਟਰੈਕਟਰ ਖੜੇ ਆ ਜੀ?
ਆਪਣੇ ਲਈ ਟਰੈਕਟਰ ਤਕਰੀਬਨ ਸਾਰੇ ਮਾਡਲ ਖੜੇ ਨੇ। ਇਹ ਦੋ ਫਾਰਮ ਟਰੈਕ 60 ਹੈਗਾ, 2005 ਮਾਡਲ ਟਰੈਕਟਰ ਹੈਗਾ ਇਹ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਹੈਗਾ, ਪੂਰਾ ਸਾਫ ਹੈ, ਸੁੱਕਾ ਪੂਰਾ ਟਰੈਕਟਰ, ਕਿਸੇ ਪਾਸੋਂ ਕੋਈ ਲੀਕੇਜ ਨਹੀਂ ਹੈਗੀ।
ਇੰਜਨ ਗੇਅਰ ਦਾ ਕਿਵੇਂ ਟਰੈਕਟਰ ਜੀ? ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਇੰਜਨ ਗੇਅਰ ਦਾ ਓਕੇ ਟਰੈਕਟਰ ਇਹ।
ਅੱਛਾ ਜੀ।
ਪੀਬੀ ਨੰਬਰ ਹੈਗਾ।
ਪੰਜਾਬ ਨੰਬਰ ਹੈਗਾ, ਇੰਜਨ ਗੇਅਰ ਦਾ ਓਕੇ ਟਰੈਕਟਰ।
ਹਾਂ, ਪੰਜਾਬ ਪ੍ਰਾਈਸ ਤਕਰੀਬਨ 2,35,000 ਰੁਪਏ ਰੇਂਜ ਟਰੈਕਟਰ ਹੈ ਜੀ ਇਹ।
ਉਹ ਸੁੱਕਾ ਟਰੈਕਟਰ ਆ, ਬਿਲਕੁਲ ਸਾਫ਼ ਟਰੈਕਟਰ ਹੈਗਾ ਇਹ।
ਹਾਂ,
ਫਾਰਮ ਟਰੈਕ 60 ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ ਬਾਕੀ ਵੀਡੀਓ ਦੇ ਵਿੱਚ। ਤੇ ਦੂਜਾ ਮਾਡਲ ਆ ਗਿਆ ਜੀ ਇਹ ਸੋਨਾਲੀਕਾ ਦਾ, ਕਿਹੜਾ ਜੀ?
ਇਹ ਸੋਨਾਲੀਕਾ 2014 ਮਾਡਲ ਆ, RX model ਆਉਂਦਾ ਹੈਗਾ ਇਹ।
ਹਾਂਜੀ।
ਇਹਦੇ ਫਰੰਟ ਟਾਇਰ ਨਵੇਂ ਹੈਗੇ, ਪਿਛਲੇ ਹੈਗੇ 80 85 ਪੈਸੇ ਟਾਇਰ ਪਿਛਲੇ ਹੈਗੇ।
ਇਹ ਵੀ ਪੰਜਾਬ ਨੰਬਰ ਹੈ ਸਰ?
ਹਾਂ, ਪੀਬੀ ਨੰਬਰ ਹੈ ਟਰੈਕਟਰ ਵੀ, ਪੰਜਾਬ ਨੰਬਰ ਹੈਗਾ।
ਠੀਕ ਹੈ ਜੀ। ਬਾਕੀ
ਇਹ ਸੈਕੰਡ ਓਨਰ ਟਰੈਕਟਰ ਹੈਗਾ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਸਾਰੀ, ਇਹ ਵੀਡੀਓ ਵਿੱਚ ਤੁਹਾਡੇ ਸਾਹਮਣੇ। ਟਾਇਰ ਟੂਰ ਵਧੀਆ ਖੜੇ ਟਰੈਕਟਰ ਨੂੰ। ਇੰਜਨ ਗੇਅਰ ਦਾ ਬਿਲਕੁਲ ਇਹ ਵੀ ਟਰੈਕਟਰ ਓਕੇ ਹੈਗਾ। ਕਿਸਾਨ ਵੀਰ ਤੋਂ ਕੱਟਿਆ ਸੀ ਕਿਸੇ ਤੋਂ, ਉਹ ਨਵਾਂ ਲੈ ਕੇ ਐਕਸਚੇਂਜ ਕਰਕੇ।
ਹਾਂ, ਇਹ 3,80-85 ਹਜ਼ਾਰ ਦੀ ਰੇਂਜ 'ਚ ਟਰੈਕਟਰ ਹੈਗਾ, ਮੌਕੇ ਤੇ ਹੋਰ ਡਿਸਕਾਊਂਟ ਦੇ ਦਿੱਤਾ ਜਾਊਗਾ।
ਤੇ ਹਾਂ, ਜੇ ਕਿਸੇ ਵੀਰ ਨੇ ਮਤਲਬ 3 ਲੱਖ 3.5 ਲੱਖ ਰੁਪਇਆ ਲਾਉਣਾਗਾ ਤਾਂ ਉਹ ਟਰੈਕਟਰ ਦੇਖ ਸਕਦਾ ਇਹ ਸੋਨਾਲੀਕਾ ਕੰਪਨੀ ਦਾ 750 RX।
3.5 ਤੋਂ ਉੱਪਰ।
ਤੇ ਦੂਜਾ ਆ ਗਿਆ ਫਾਰਮ ਟਰੈਕ ਦਾ 60 ਮਾਡਲ।
ਫਾਰਮ ਟਰੈਕ 60 ਹੈ ਇਹ, T20 20 ਸਪੀਡਾਂ ਦਾ ਟਰੈਕਟਰ ਹੈਗਾ। ਇਹ ਇਸ ਟਾਈਮ ਨਵਾਂ ਵੀ ਟਰੈਕਟਰ ਆ ਰਿਹਾ ਇਹਦੇ ਨਾਲ ਦੇ ਬਿਲਕੁਲ।
ਇਹ 4 ਸਪੀਡ ਦੇ ਵਿੱਚ ਆ ਰਿਹਾ ਜੀ।
ਹਾਂ, 4 ਸਪੀਡ ਦੇ ਵਿੱਚ ਹੈ, 25 ਕੁਇੰਟਲ ਦੀ ਲਿਫਟ ਕੰਪੈਸਿਟੀ ਹੈ ਟਰੈਕਟਰ ਦੀ। ਪੀਟੋ ਗੇਅਰਾਂ ਵਿੱਚ ਵੀ ਚੱਲਦੀ ਹੈ, 540 ਵੀ ਨੇ, ਰਿਵਰਸ ਵੀ ਹੈ। 16 9 28 ਦੇ ਟਾਇਰਾਂ ਦੇ ਟਰੈਕਟਰ ਹੈ ਜੀ ਇਹ।
ਇਹ ਝੋਟੇ ਗੇਅਰ ਵਾਲਾ ਟਰੈਕਟਰ ਹੈ ਜੀ ਜਿਹੜਾ 55 ਹਾਰਸ ਪਾਵਰ ਦੇ ਵਿੱਚ ਆਉਂਦਾ, ਟੌਪ ਮਾਡਲ।
ਹਾਂ, ਝੋਟੇ ਗੇਅਰ ਵਾਲਾ। ਹਾਂ, ਫਸਟ
ਅੱਜ ਦੇ ਸਮੇਂ ਦੇ ਵਿੱਚ ਪੂਰਾ ਵਿਕ ਰਿਹਾ ਇਹ ਮਾਡਲ ਪੂਰਾ।
ਇਹ ਟਰੈਕਟਰ ਫਸਟ ਓਨਰ ਟਰੈਕਟਰ ਹੈਗਾ, ਪਹਿਲੇ ਮਾਲਕ ਦਾ, ਕੈਸ਼ ਦੀ ਕਾਪੀ ਵਾਲਾ ਟਰੈਕਟਰ ਹੈ ਜੀ ਇਹ।
ਮਤਲਬ ਪੰਜਾਬ ਨੰਬਰ ਹੈ ਜੀ।
ਹਾਂ, ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ।
ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਪੂਰੀ ਐਨ, ਮਤਲਬ ਟੇਪਾਂ ਟੂਪਾਂ ਸਾਰੀਆਂ ਹੋਈਆਂ ਹੋਈਆਂ ਨੇ। ਹੁੱਡ ਮਤਲਬ ਕੱਲੀ ਫਾਈਬਰ ਲਾਉਣ ਵਾਲੀ ਹੈ ਇਹਦੇ ਉੱਪਰ ਕੱਲੀ ਆਪਾਂ ਨੂੰ ਬੰਪਰ
ਹਾਂ, ਫਾਈਬਰ ਹੀ ਆਪਾਂ ਨਾਲ ਦਵਾਂਗੇ, ਫਾਈਬਰ ਆਪਣੇ ਨਾਲ ਪਈ ਹੋਈ ਹੈ ਇਹਦੀ।
ਇਹਦੀ ਫਾਈਬਰ ਵੀ ਤੁਹਾਨੂੰ ਮਿਲ ਜੂਗੀ, ਬਸ ਕੱਲਾ ਤੁਸੀਂ ਡੈਕ ਲਾ ਸਕਦੇ ਹੋ।
ਫਾਈਬਰ, ਹਾਂ, ਫਾਈਬਰ ਵੀ ਨਾਲ ਦਵਾਂਗੇ।
ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਾਇਰਾਂ ਟੂਰਾਂ ਦੀ, ਬਿਲਕੁਲ ਸਾਫ਼ ਟਰੈਕਟਰ ਹੈਗਾ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਹਾਂ,
ਤੇ
ਲੋਨ ਵੀ ਜੇ ਕਿਸੇ ਨੇ ਕਰਵਾਉਣਾ ਤਾਂ ਇੱਥੇ ਲੋਨ ਵੀ ਹੋ ਜਾਊਗਾ ਇਹ ਟਰੈਕਟਰ ਦਾ। 6.25 ਲੱਖ ਰੁਪਏ ਦਾ ਪ੍ਰਾਈਸ ਹੈਗਾ ਟਰੈਕਟਰ ਦਾ।
ਠੀਕ ਹੈ ਜੀ। ਇਹ 20 ਮਾਡਲ ਹੈ ਜੀ।
ਹਾਂ, 2020 ਮਾਡਲ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਦੂਜਾ ਫਾਰਮ ਟਰੈਕ ਇੱਕ ਆਹ ਖੜਿਆ ਹੈਗਾ, ਇਹ ਕਿਆ ਮਾਡਲ ਹੈ ਜੀ?
ਇਹ 6055 ਟਰੈਕਟਰ ਹੈਗਾ। ਇਹ 14 ਦੇ ਮਾਰਕੇ ਨੇ, 15 ਦੀ ਆਰਸੀ ਟਰੈਕਟਰ ਦੀ। ਇਹ 4.5 ਲੱਖ ਦੀ ਰੇਂਜ ਟਰੈਕਟਰ ਹੈ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, PB 11 Patiala number tractor ਹੈ ਜੀ ਇਹ।
ਇਹ ਪਟਿਆਲਾ ਨੰਬਰ ਟਰੈਕਟਰ ਹੈ ਜੀ।
ਸੈਕੰਡ ਓਨਰ ਹੈਗਾ ਇਹ।
ਨੰਬਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦਾ। ਇਹ ਵੀ ਬਿਲਕੁਲ ਸਾਫ਼ ਟਰੈਕਟਰ ਹੈ।
16 9 28 ਦੇ ਟਾਇਰਾਂ ਦੇ ਟਰੈਕਟਰ ਹੈ। 55 ਹਾਰਸ ਪਾਵਰ ਦਾ ਟਰੈਕਟਰ ਹੈ ਜੀ, ਇਹ ਸਭ ਤੋਂ ਵਧੀਆ ਟਰੈਕਟਰ ਹੈਗਾ। ਅੱਜ ਦੇ ਟਾਈਮ ਵਿੱਚ 60 55 ਸਭ ਤੋਂ ਵੱਧ ਵਿਕ ਰਿਹਾ ਹੈਗਾ ਟਰੈਕਟਰ
ਕੰਡੀਸ਼ਨ ਵਾਈਜ਼ ਤੁਸੀਂ ਟਰੈਕਟਰ ਦੇਖ ਸਕਦੇ ਹੋ।
16 9 28 ਦੇ ਟਾਇਰਾਂ 'ਚ।
ਇੱਕ ਸਰ ਆਹ ਆ ਗਿਆ ਜੀ, ਇਹ ਤਾਂ ਬਿਲਕੁਲ ਨਵਾਂ ਟਰੈਕਟਰ ਖੜਿਆ।
ਹਾਂ, ਇਹ ਬਿਲਕੁਲ ਨਵਾਂ ਟਰੈਕਟਰ ਹੈ ਜੀ।
ਇਹ ਫਸਟ ਓਨਰ ਟਰੈਕਟਰ ਹੈਗਾ, PB 13 number ਹੈ ਟਰੈਕਟਰ ਦਾ।
ਇਹ ਤਾਂ ਜਮੀ ਨਵਾਂ ਖੜਿਆ ਜਿਹੜਾ।
2022 ਮਾਡਲ ਹੈਗਾ।
ਜੇ ਕਿਸੇ ਵੀਰ ਨੇ ਮਤਲਬ ਕੋਈ ਹੋਰ ਕੰਪਨੀ ਦਾ ਟਰੈਕਟਰ ਲੈਣਾ।
ਬਹੁਤ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਇਹ। ਹੈਗਾ F31 model. F31 ਪੂਰੀ 55 ਹਾਰਸ ਪਾਵਰ ਦੇ ਵਿੱਚ ਟਰੈਕਟਰ ਹੈ ਇਹ, HP ਉੱਪਰ 55 ਹਾਰਸ ਪਾਵਰ ਹੈ, RC ਦੇ ਉੱਪਰ।
ਅੱਛਾ ਜੀ, HP ਪੂਰੀ 55 ਚੜ੍ਹਦੀ ਹੈ ਜੀ।
ਹਾਂ, ਇਹ ਪੂਰੀ 55 HP ਵਿੱਚ ਟਰੈਕਟਰ ਹੈਗਾ। ਇਹ ਕੋਈ ਕੈਟਾਗਰੀ ਨਹੀਂ ਹੈਗੀ, ਪੂਰੀ 55 ਹਾਰਸ ਪਾਵਰ ਦੇ ਵਿੱਚ ਟਰੈਕਟਰ ਹੈ ਜੀ ਇਹ F31। ਬਹੁਤ ਲੋਕ ਲੱਭ ਰਹੇ ਨੇ F31 tractor ਹੋਵੇ, ਇਹ ਆਪਣੇ ਲਵੇ ਅਵੇਲੇਬਲ ਖੜਾ ਟਰੈਕਟਰ।
ਠੀਕ ਹੈ ਜੀ, ਇਹਦੀ ਡਿਮਾਂਡ ਜੀ?
ਇਹ ਆਪਾਂ ਟਰੈਕਟਰ ਦੇ ਦਾਂਗੇ ਜੀ 6,90,000 ਰੁਪਏ ਦਾ।
ਇਹ 6,90,000 ਦੇ ਵਿੱਚ ਤੁਹਾਨੂੰ ਟਰੈਕਟਰ ਮਿਲ ਜੂ, ਪੰਜਾਬ ਨੰਬਰ ਹੈ।
ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ ਇਹ। ਫਸਟ ਓਨਰ ਹੈ ਟਰੈਕਟਰ।
ਪੰਜਾਬ ਪੰਜਾਬ ਨੰਬਰ ਟਰੈਕਟਰ ਹੈਗਾ, ਬਿਲਕੁਲ ਸਾਫ਼ ਆ, ਬਹੁਤ ਸੋਹਣਾ ਟਰੈਕਟਰ ਖੜਿਆ, ਨਵਾਂ ਹੀ ਖੜਿਆ ਮੈਂ ਕਹਿ ਸਕਦਾ ਗਾ। ਹੁਣ ਜਿਹੜੇ ਟੌਪ ਮਾਡਲ ਚੱਲ ਰਹੇ ਨੇ F41, ਉਹ ਟਰੈਕਟਰ ਲੈ ਗਿਆ ਵੀਰ।
ਹਾਂ, F41 ਵਿੱਚ 55 HP category ਲਿਖੀ ਜਾਂਦੀ ਹੈ, ਪਰ ਇਹ 'ਚ 55 ਹਾਰਸ ਪਾਵਰ ਹੈ ਪੂਰੀ।
ਇਹ ਪੂਰਾ 55 ਹਾਰਸ ਪਾਵਰ ਹੈ।
ਜੇ ਕਿਸੇ ਵੀਰ ਭਾਈ ਨੇ ਲੈਣਾ ਟਰੈਕਟਰ, ਬਹੁਤ ਘੱਟ ਚੱਲਿਆ ਹੈ, ਜੈਨੂਅਨ ਚੱਲਿਆ ਹੋਇਆ ਟਰੈਕਟਰ ਹੈਗਾ, ਫਸਟ ਪਾਰਟੀ।
ਕਿਹੜਾ ਮਾਡਲ ਹੈ ਜੀ? ਇਹ ਮਾਡਲ ਨਹੀਂ ਦੱਸਿਆ ਆਪਾਂ ਨੇ।
ਮਾਡਲ 2022।
ਮਾਡਲ 2022 ਹੈਗਾ, ਬਿਲਕੁਲ ਬਿਲਕੁਲ ਸਾਫ਼ ਟਰੈਕਟਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਾਇਰ ਟੂਰ ਐਨ ਬਿਲਕੁਲ ਸਾਫ਼ ਖੜੇ ਆ, ਵਧੀਆ ਟਾਇਰ ਖੜੇ ਨੇ।
2022 ਮਾਡਲ ਹੈਗਾ।
T20 ਆ, ਕਲਾਸਿਕ ਪ੍ਰੋ ਆ। ਜੇ ਕਿਸੇ ਨੇ ਵੀਰ ਨੇ ਨਵਾਂ ਜਾਂ ਪੁਰਾਣਾ ਟਰੈਕਟਰ ਉੱਚਾ ਮਾਡਲ ਦੇਖਣਾ ਤਾਂ ਉਹ ਲੈ ਸਕਦਾ ਇਸ ਟਰੈਕਟਰ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਛਤਰੀ ਛੁਤਰੀ ਲੱਗੀ ਹੋਈ ਆ ਟਰੈਕਟਰ ਨੂੰ। ਤੇ ਅਗਰ ਕਿਸੇ ਹੋਰ ਵੀਰ ਨੇ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਉਹ ਕਮੈਂਟ ਲਿਖ ਸਕਦਾ ਹੈਗਾ ਵੀ ਕਿਹੜਾ ਟਰੈਕਟਰ ਲੈਣਾ, ਕਿੰਨੇ ਕੁ ਰੇਟ ਦਾ ਲੈਣਾ।
ਆਪਣੇ ਕੋਲ ਹੋਰ ਵੀ ਟਰੈਕਟਰ ਖੜੇ ਨੇ ਪਿੱਛੇ, ਆਪਾਂ ਉਹ ਵੀ ਦਿਖਾ ਦਿੰਦੇ।
ਤੇ ਇੱਕ ਹੋਰ ਜਾਣਕਾਰੀ ਲੈਣੀ ਸੀਗੀ ਜੀ, ਜਿਵੇਂ ਆਪਾਂ ਹੁਣ ਪੁਰਾਣੇ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਨੇ ਆ?
ਹਾਂ, ਉੱਚੇ ਮਾਡਲ ਦੇ ਵਿੱਚ ਪੁਰਾਣਾ ਟਰੈਕਟਰ ਕਿਸੇ ਦਾ ਘੱਟ ਮੁੱਲ ਵਾਲਾ 1.5-2 ਲੱਖ ਰੁਪਏ ਦਾ ਟਰੈਕਟਰ ਹੈਗਾ, ਉਹ ਆਪਾਂ ਕੱਟ ਲੈਂਦੇ ਹੈਗੇ।
ਅੱਛਾ ਜੀ।
ਵਾਜਬ ਰੇਟ ਤੇ।
ਵਾਜਬ ਰੇਟ ਤੇ ਕੱਟ ਸਕਦੇ ਨੇ ਕਿਸੇ ਵੀਰ।
ਹਾਂ, ਜਿਹੜੇ ਰੇਟ ਤੇ ਟਰੈਕਟਰ ਵਿਕਣ ਵਾਲਾ ਹੁੰਦਾ, ਉਹੀ ਰੇਟ ਤੇ ਕੱਟਿਆ ਜਾਂਦਾ ਉਹ ਟਰੈਕਟਰ।
ਠੀਕ ਹੈ। ਇਹ ਟਰੈਕਟਰ ਜਿਹੜੇ ਹੁੰਦੇ ਨੇ ਨਵਿਆਂ ਦੇ ਵਿੱਚ ਐਕਸਚੇਂਜ ਹੋਏ ਹੁੰਦੇ ਨੇ, ਚਲਾ ਚਲੂ ਕੇ ਦੇਖੇ ਹੁੰਦੇ ਨੇ, ਇੰਜਨ ਗੇਅਰ ਦੇ ਬਿਲਕੁਲ ਵਧੀਆ ਹੁੰਦੇ ਨੇ ਟਰੈਕਟਰ। ਤੇ ਬਾਕੀ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਸਰ ਕਿੰਨਾ ਹੈ ਜੀ?
ਨੰਬਰ ਹੈਗਾ 99149 10444। ਆਪਣੇ ਕੋਲ ਉਸ ਤੋਂ ਬਿਨਾਂ ਹੋਰ ਵੀ ਟਰੈਕਟਰ ਖੜੇ ਨੇ ਪਿੱਛੇ ਵਰਕਸ਼ਾਪ ਦੇ ਵਿੱਚ।
ਜਦੋਂ ਮਰਜ਼ੀ ਤੁਸੀਂ
ਕੋਈ ਵੀ ਟਰੈਕਟਰ ਲੈਣਾ ਕਿਸੇ ਨੇ, ਸੰਪਰਕ ਆਪਣੇ ਨਾਲ ਕਰ ਸਕਦਾ ਹੈਗਾ।
ਸੰਪਰਕ ਕਰ ਸਕਦਾ। ਬਾਕੀ ਡੀਲਰਸ਼ਿਪ ਤੇ ਆ ਕੇ ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ ਟਰੈਕਟਰ ਨੂੰ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।